ਲਾਅ ਐਂਡ ਆਰਡਰ ਕਿਵੇਂ ਦੇਖਦੇ ਹੋ? ਇੱਕ ਪਿੱਛੇ ਜੇ ਅੰਮ੍ਰਿਤਪਾਲ ਸਿੰਘ ਮੈਰੋ ਤੇ ਉਹ ਕੰਚਨ ਕੁਮਾਰੀ ਦਾ ਜਿਵੇਂ ਕਤਲ ਹੋਇਆ, ਉਹ ਬਹੁਤ ਹਾਈਲਾਈਟ ਹੋਇਆ ਮਸਲਾ।
ਲਾਅ ਐਂਡ ਆਰਡਰ ਖਤਮ ਹੈ, ਲਾਅ ਐਂਡ ਆਰਡਰ ਬਿਲਕੁਲ। ਹਾਂਜੀ ਹਾਂਜੀ, ਗਲਤ ਹੈ, ਬਿਲਕੁਲ ਗਲਤ ਹੈ, ਉਹ ਉਹ ਗਲਤ ਹੈ, ਆਪਾਂ ਇਸ ਦੇ ਖਿਲਾਫ ਹੈਗੇ।
ਉਹ ਕੋਈ ਹੱਲ ਨਹੀਂ ਸੀ ਉਹ?
ਨਹੀਂ, ਬਿਲਕੁਲ ਨਹੀਂ, ਕੋਈ ਕੋਈ ਹੱਲ ਨਹੀਂ ਹੈਗਾ, ਬਿਲਕੁਲ ਨਹੀਂ।
ਹੂੰ
ਤੁਸੀਂ ਬਾਈਕਾਟ ਕਰੋ, ਸੋਸ਼ਲ ਬਾਈਕਾਟ ਦਾ ਨਾਅਰਾ ਦਿਓ ਤੇ ਉਹਨੂੰ ਉਹਨਾਂ ਜੀਣਾ ਹਰਾਮ ਕਰ ਦਿਓ, ਪਰ ਪਰ ਕਤਲ ਕਰਨਾ ਕਿਸੇ ਨੂੰ ਉਹਦੇ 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 ਚਾਹੇ ਘਟੀਆ ਕਾਰਾ ਵੀ ਕਿਉਂ ਨਹੀਂ ਸੀਗਾ, ਇਹ ਗਲਤ ਹੈ, ਗਲਤ ਟ੍ਰੈਂਡ ਗਲਤ ਹੈ।
ਹੂੰ ਹੂੰ ਹੂੰ
ਇੱਥੋਂ ਤੱਕ ਕਿ ਜੋ ਜੋ ਜਿਹੜਾ ਘਰ ਢਾਣ ਵਾਲੀ ਗੱਲ ਹੈ, ਚਾਹੇ ਉਹ ਨਸ਼ਾ ਨਸ਼ੇ ਦੇ ਸਮਗਲਰ ਹੋਣ ਵੀ, ਤਾਂ ਵੀ ਸਟੇਟ ਨੂੰ ਕੋਈ ਹੱਕ ਨਹੀਂ ਕਿਸੇ ਬੰਦੇ ਦਾ ਘਰ ਢਾਵੇ।
ਹੂੰ ਹੂੰ
ਕੋਰਟ ਕੋਰਟ ਸਜ਼ਾ ਦੇਵੇ, ਚਾਹੇ ਉਹਨੂੰ ਫਾਂਸੀ ਟੰਗੇ, ਚਾਹੇ ਉਹਨੂੰ ਉਮਰ ਕੈਦ ਟਿਲ ਡੈਥ ਉਹਨੂੰ ਦੇਵੇ ਹੈਗਾ।
ਹੂੰ ਹੂੰ
ਭਗਵੰਤ ਮਾਨ ਕੌਣ ਹੁੰਦਾ? ਪੰਜਾਬ ਸਰਕਾਰ ਕੌਣ ਹੁੰਦੀ ਹੈ?
ਹੂੰ
ਯੋਗੀ ਕੌਣ ਹੁੰਦਾ ਲੋਕਾਂ ਦੇ ਘਰ ਢਾਣ ਵਾਲਾ? ਇਹ ਗੈਰ ਜਮਹੂਰੀ ਹੈ, ਗੈਰ ਸੰਵਿਧਾਨਕ ਹੈ ਔਰ ਮਨੁੱਖੀ ਹੱਕਾਂ ਦੀ ਘੋਰ ਉਲੰਘਣਾ ਹੈਗੀ ਹੈ।
ਹੂੰ ਪਰ ਪੰਜਾਬ 'ਚ ਤਾਂ ਉਹੀ ਘਰ ਢਹੇ ਨੇ ਜਿਹੜੇ ਕਿਤੇ ਨਾ ਕਿਤੇ ਗੈਰ ਕਾਨੂੰਨੀ ਜ਼ਮੀਨ ਤੇ ਬਣੇ ਸੀ ਜਾਂ ਪੰਚਾਇਤ ਤੇ ਬਣੇ ਸੀ।
ਨਹੀਂ ਨਹੀਂ ਨਹੀਂ, ਉਹ ਉਹ ਅੱਜ ਦੇ ਨਹੀਂ ਸੀ ਬਣੇ ਹੋਏ, ਇਸ ਡਰੱਗ ਡਰੱਗਸ ਦਾ ਡਰਾਮਾ ਰਚਣ ਵਾਸਤੇ, ਉਹਨੂੰ ਉਹਨੂੰ ਸਟੋਰੀ ਬਣਾਉਣ ਵਾਸਤੇ, ਉਹਦਾ ਇੱਕ ਇਸ਼ੂ ਬਣਾ ਪ੍ਰਚਾਰ ਖੱਟਣ ਵਾਸਤੇ, ਵਾਹਵਾ ਖੱਟਣ ਵਾਸਤੇ ਇਹ ਇਹਦੇ ਡਰਾਮੇ ਇਹ ਕੀਤੇ ਗਏ ਹੈਗੇ।
ਹੂੰ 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 ਹਾਂ ਹੂੰ ਤੇ ਉਹ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਉਹ ਵੀ ਫੜੀ ਗਈ ਸੀ, ਉਹ ਲੋਕਾਂ ਨੇ ਬਹੁਤ ਕਿਹਾ ਕਿ ਇਹਦਾ ਘਰ ਵੀ ਢਾਓ ਹੁਣ।
ਹਾਂ, ਨਹੀਂ ਢਾਣਾ, ਨਹੀਂ ਢਾਣਾ। ਉਹਨਾਂ ਉਹਨਾਂ ਦੇ ਕਈ ਪੁਲਿਸ ਅਫਸਰਾਂ ਨਾਂ ਲਿੱਤੇ ਹੈਗੇ ਆ, ਉਹਨਾਂ ਦੇ ਕੀ ਐਕਸ਼ਨ ਲੈ ਲਿਆ ਭਗਵੰਤ ਮਾਨ ਨੇ?
ਹੂੰ ਹੂੰ ਹੂੰ
ਸੋ ਜਿਹੜੇ ਜਿਹੜੇ ਹੁਣ ਤੱਕ ਬਹੁਤ ਦਬ ਦਬਕੇ ਲਾ ਲਾ ਕੇ ਕੇਸ ਕੀਤੇ ਸੀ, ਉਹਨਾਂ ਦਾ ਕੀ ਬਣਿਆ?
ਹੂੰ
ਇੱਕ ਨਾ ਕਹਾਵਤ ਹੈਗੀ ਹੈ ਕਿ ਪਤਾ ਨਹੀਂ ਕਿ ਆਣ ਜਾਣ ਨੂੰ ਤਾਂ ਗੱਡੀ ਰੱਖੀ ਹੈ, ਬੁਲਟ ਤਾਂ ਰੱਖਿਆ ਪੜਾਕੇ ਪਾਉਣ ਨੂੰ।
ਜੀ ਟਾਕੇ ਪਾਉਣ ਨੂੰ, ਹਾਂ ਗੀਤ ਹੈ, ਗੀਤ ਹੈ, ਹਾਂਜੀ।
ਇਹ ਭਗਵੰਤ ਰੱਖਿਆ ਪੜਾਕੇ ਮਾਰ ਪਾਉਣ ਨੂੰ, ਤੇ ਉਗਰਾਹੀਆਂ ਹੁੰਦੀਆਂ ਦਿੱਲੀ, ਉਗਰਾਹੀਆਂ ਕਰਦਾ ਦਿੱਲੀ।
ਅੱਛਾ।
ਹਾਂ, ਇਹ ਭਗਵੰਤ ਮਾਨ ਤਾਂ ਪੜਾਕੇ ਪਾਉਣ ਨੂੰ ਹੈ, ਦਬਕੇ ਲਾਉਣ ਨੂੰ, ਵਿਜੀਲੈਂਸ ਨੂੰ ਵਰਤਣ ਨੂੰ।
ਹੂੰ ਹੂੰ ਹਾਂ ਹੂੰ
ਅਸਲੀ ਉਗਰਾਹੀਆਂ ਦਿੱਲੀ ਕਰਦਾ ਪੰਜਾਬ ਤੋਂ।
ਆ ਵਿਜੀਲੈਂਸ ਦਾ ਵੀ ਮੈਨੂੰ ਯਾਦ ਆ ਗਿਆ, ਜਿਹੜਾ ਹੁਣ ਮਜੀਠੀਆ ਹੋਰਾਂ ਤੇ ਇਹ ਪਰਚਾ ਹੋਇਆ, ਇਹ ਏਆਈਜੀ ਮੇਰੇ ਖਿਆਲ ਚ ਕੀ ਨਾਮ ਆ ਉਹਨਾਂ ਦਾ, ਮੈਂ ਪ੍ਰੋਪਰ ਨਾਮ ਭੁੱਲ ਗਿਆ। ਇਹਨਾਂ ਦੀ ਵੀ ਐਸਪੀਐਸ ਪਰਮਾਰ ਜਿਹੜੇ ਵਿਜੀਲੈਂਸ ਮੁਖੀ ਸੀਗੇ, ਉਹਨਾਂ ਦੇ ਨਾਲ ਇਹ ਦੋ ਅਫਸਰ ਵੀ, ਇੱਕ ਐਸਐਸਪੀ ਸੀਗੇ ਹਰਪ੍ਰੀਤ ਸਿੰਘ ਹੋਰੀ, ਇਹ ਸਵਰਨਦੀਪ ਸਿੰਘ ਨੇ ਏਆਈਜੀ, ਇਹਨਾਂ ਨੂੰ ਅਪ੍ਰੈਲ ਵੀਹ ਪੱਚੀ ਨੂੰ ਸਸਪੈਂਡ ਕੀਤਾ ਗਿਆ ਸੀ। ਸਸਪੈਂਡ ਕਰਨ ਤੋਂ ਬਾਅਦ ਐਸਪੀਐਸ ਪਰਮਾਰ ਛੱਡ ਕੇ ਬਾਕੀ ਐਸ ਐਸਐਸਪੀ ਹਰਪ੍ਰੀਤ ਸਿੰਘ ਤੇ ਏਆਈਜੀ ਸਵਰਨਦੀਪ ਸਿੰਘ ਇਹਨਾਂ ਨੂੰ ਬਹਾਲ ਕੀਤਾ। ਤੇ ਇੱਕ ਇਹ ਵੀ ਸਵਾਲ ਉੱਠਦਾ ਕਿ ਉਸੇ ਹੀ ਏਆਈਜੀ ਸਵਰਨਦੀਪ ਸਿੰਘ ਦੇ ਵੱਲੋਂ ਹੁਣ ਮਜੀਠੀਆ ਤੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਗਿਆ।
ਯੈਸ,
ਇਹ ਤੁਸੀਂ ਤੁਹਾਨੂੰ ਕੀ ਲੱਗਦਾ ਕਿ ਇਹ ਸਭ ਕੁਝ ਇਸੇ ਕਰਕੇ ਪ੍ਰੈਸ਼ਰ ਪੈ ਰਿਹਾ ਸੀ ਉਦੋਂ ਦਾ ਹੀ?
ਮੇਰਾ ਖਿਆਲ ਹੈਗਾ ਇਹ ਇਹ ਪੋਸੀਬਲ ਹੈਗਾ, ਇਹ ਪੋਸੀਬਲ ਹੈਗਾ, ਕਿਉਂਕਿ ਜਿੰਨੀ ਪਲਾਇਬਲ ਰੀੜ੍ਹ ਦੀ ਹੱਡੀ ਤੋਂ ਬਗੈਰ ਪੁਲਿਸ ਬਿਊਰੋਕ੍ਰੇਸੀ ਤੇ ਸਿਵਲ ਬਿਊਰੋਕ੍ਰੇਸੀ ਮੈਂ ਪਿਛਲੇ ਇੱਕ ਸਾਲ 'ਚ ਦੇਖੀ ਹੈ, ਐਨੀ ਥੱਲੇ ਵਿਛਣ ਵਾਲੀ ਪੈਰਾਂ 'ਚ ਵਿਛਣ ਵਾਲੀ ਬਿਊਰੋਕ੍ਰੇਸੀ ਮੈਂ ਪਿਛਲੇ ਸੱਤਰ ਸਾਲ 'ਚ ਨਹੀਂ ਦੇਖੀ।
ਹੂੰ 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 ਪਹਿਲਾਂ ਨਹੀਂ ਸੀ ਪੰਜਾਬ 'ਚ?
ਬਿਲਕੁਲ ਨਹੀਂ। ਨਹੀਂ ਸੀਗੀ, ਹਰ ਬਿਊਰੋਕ੍ਰੇਸੀ ਸਟੇਟ ਦਾ ਪੱਖ ਪੂਰਦੀ ਹੈ, ਬਚਾਉਂਦੀ ਵੀ ਹੈਗੀ ਹੈ, ਗਲਤ ਕੰਮ ਵੀ ਕਰਦੀ ਹੈ, ਪਰ ਐਨੀ ਲਿਫੀ ਹੋਈ ਬਿਊਰੋਕ੍ਰੇਸੀ ਮੈਂ ਕਦੀ ਨਹੀਂ ਦੇਖੀ। ਪੰਚਾਇਤੀ ਚੋਣਾਂ ਦੌਰਾਨ ਪੁਲਿਸ ਨੇ ਡੀਐਸਪੀ ਦੇ ਸਾਹਮਣੇ ਕਾਗਜ਼ ਪਾੜੇ ਨੇ, ਲੇਡੀ ਨੂੰ ਧੱਕੇ ਮਾਰੇ ਨੇ, ਕੱਚ ਵਿੱਚੋਂ ਕਾਗਜ਼ ਕੱਢ ਰਹੇ ਨੇ, ਫਾਈਲਾਂ ਕੱਢੀਆਂ, ਕੱਢ ਕੇ ਪਾੜੀਆਂ ਹੈਗੀਆਂ, ਔਰ ਉਹ ਕੁਝ ਨਹੀਂ ਕਿਹਾ। ਔਰ ਹਾਲਤ ਇਹ ਹੋ ਗਈ ਕਿ ਹਾਈ ਕੋਰਟ ਨੇ ਕਿਹਾ ਕਿ ਇਹ ਪੰਜ ਵਜੇ ਤੱਕ, ਨਾਨਕ ਸਿੰਘ ਪੰਜ ਵਜੇ ਤੱਕ ਮੈਨੂੰ ਬੰਦੇ ਸਸਪੈਂਡ ਹੋਣੇ ਚਾਹੀਦੇ। ਤੁਸੀਂ ਤੁਹਾਨੂੰ ਯਾਦ ਹੈ?
ਜੀ ਜੀ।
ਇਹ ਅਸੀਂ ਮੈਂ ਨਾਨਕ ਸਿੰਘ ਬਹੁਤ ਅਜੇ ਤੱਕ ਤੇ ਬਹੁਤ ਚੰਗਾ ਬੰਦਾ ਡਾਕਟਰ ਸੀਗਾ, ਪਰ ਪਰ ਜਿਸ ਜਿਸ ਹੱਥ ਨਾਲ ਉਹ ਲਿਫੇ ਨੇ, ਜਾਂ ਉਸ ਵੇਲੇ ਜਿਹੜਾ ਪ੍ਰਸ਼ਾਸਨ ਲਿਫਿਆ ਹੈਗਾ, ਬਹੁਤ ਸ਼ਰਮ ਵਾਲੀ ਗੱਲ ਹੈ।
ਹੂੰ।